ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਚ ਕੋਈ ਵੈਰ ਨਹੀਂ, ਕੋਈ ਧਰਮ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਹੈਲੋ। ਇਨਕਲਾਬ, ਇਨਕਲਾਬ! ਬੋਲੇ। ਮੈਂ ਕੀ ਬੋਲਾਂ ਜਦੋਂ ਆਪ ਹੀ ਕਹਿਤਾ ਵੀ ਚੀਕਾਂ ਪਵਾ ਦਿਆਂਗਾ ਉਹਨਾਂ ਦੀਆਂ ਚੀਕਾਂ। ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਅੱਸੀਆਂ ਸੂਇਆਂ 'ਚ ਪਾਣੀ ਹੈ। ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ। ਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਫੱਟੀ ਭਾਈ ਤੇ ਭਾਈਏ ਨੇ ਬੋਚੀ ਐ। ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ। ਚਾਰ ਜੂਨ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ। ਬੋਲੇ ਸੋ ਨਿਹਾਲ।
ਮਾਨ ਸਾਹਿਬ, ਇਹ ਇਹ ਤੁਹਾਡਾ ਬੂਟਾ ਲਾਇਆ, ਤੁਸੀਂ ਟਿਕਟ ਦਿੱਤੀ ਸੀ ਅਜਨਾਲੇ ਤੋਂ ਤੇ ਅਜਨਾਲੇ ਵਾਲਿਆਂ ਨੇ ਐਮਐਲਏ ਬਣਾਇਆ, ਤੁਸੀਂ ਮਿਨਿਸਟਰ ਬਣਾਇਆ। ਜਿੰਨੀ ਤੁਸੀਂ ਡਿਊਟੀ ਦਿੱਤੀ ਹੁਣ ਤੱਕ ਕੀਤੀ ਆ, ਹੁਣ ਲੋਕ ਸਭਾ ਦੇ ਵਿੱਚ ਵੀ ਜਿਹੜੀ ਤੁਹਾਡੀ ਡਿਊਟੀ ਆ ਪੂਰੀ ਭੁਗਤਾਵਾਂਗੇ ਔਰ ਅੰਮ੍ਰਿਤਸਰ ਦੀ ਇਹ ਸੀਟ ਜਿਹੜੀ ਹੈ ਉਹ ਜਿੱਤ ਕੇ ਆਪਾਂ ਮਾਨ ਸਾਹਿਬ ਦੀ ਝੋਲੀ 'ਚ ਪਾਉਣੀ ਆ।
ਸੋ
ਇੱਕ ਮੈਂ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਅੱਗੇ ਨਾ ਗਾਹਾਂ ਨਾ ਗੱਲ ਕਰ ਦਿਓ, ਇੱਥੇ ਹੀ ਰੱਖਿਓ, ਆਪਦੇ ਤੱਕ ਹੀ ਰੱਖਿਓ, ਬਸ ਇੱਥੇ ਹੀ ਰੱਖਿਓ। ਮੈਂ ਉਹ ਕੁਝ ਅਫਸਰ ਨੇ ਕੁਝ ਅਫਸਰ ਨੇ ਜਿਹੜੇ ਉਹਨਾਂ ਨਾਲ ਵੀ ਰੱਖੇ ਰਹਿੰਦੇ ਨੇ, ਕਿਉਂਕਿ ਉਹਨਾਂ ਕੋਲੇ ਪ੍ਰੋਟੋਕਾਲ ਹੈ। ਡਿਪਟੀ ਮੁੱਖ ਮੰਤਰੀ ਰਿਹਾ, ਉਹਦੀ ਘਰ ਵਾਲੀ ਹਰਸਿਮਰਤ ਕੌਰ ਮੰਤਰੀ ਰਹੀ ਹੈ, ਸੋ ਪ੍ਰੋਟੋਕਾਲ ਹੈ, ਅਫਸਰ ਨਾਲ ਦੇਣੇ ਪੈਂਦੇ। ਪਰ ਉਹ ਅਫਸਰ ਪੰਜਾਬ ਆਪਣੇ ਨੇ, ਉਹ ਮੈਨੂੰ ਦੱਸ ਦਿੰਦੇ ਆ। ਮੈਂ ਕਿਹਾ ਵੀ ਕਿਵੇਂ ਹੈ, ਹਾਲ ਕੀ ਹੈ ਦੋਨਾਂ ਦਾ? ਉਹ ਕਹਿੰਦਾ ਜੀ ਗਾਹਾਂ ਗੱਲ ਨਾ ਕਰਿਓ। ਮੈਂ ਤਾਂ ਗਾਹਾਂ ਕੀਤੀ ਨਹੀਂ।
ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ। ਵੈਰ ਨਹੀਂ ਦਿਲ ਵਿੱਚ ਕੋਈ ਵੈਰ ਨਹੀਂ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਕੋਈ ਧਰਮ ਉਹਦੇ ਲਈ ਵੈਰ ਨਹੀਂ, ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ। ਹੋ।